ਇੱਕ ਗੱਲ ਦੀ ਸਮਝ ਨਹੀਂ ਆਉਂਦੀ ਕਿ ਪੰਜਾਬ ਤੇ ਇੰਨਾ ਕਰਜ਼ਾ ਹੈਗਾ, ਔਰ ਦੂਜਾ ਜਿਹੜੇ ਪੰਜਾਬ ਦੇ ਵਿੱਚ ਵੱਡੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਤੇ ਕਰੋੜਾਂ ਦਾ ਕਰਜ਼ਾ, ਕਿ ਜਿਹੜੀਆਂ ਸਰਕਾਰਾਂ ਟਾਈਮ ਆਉਣ ਤੇ ਆਪ ਹੀ ਮਾਫ ਕਰਾ ਦਿੰਦੀਆਂ। ਗੱਲ ਰਹਿ ਗਈ ਕੱਲੀ ਮਿਡਲ ਕਲਾਸ ਲੋਕਾਂ ਦੀ, ਜਿਹੜੇ ਕੋਈ ਵੀ ਲੋਨ ਲੈਂਦੇ ਨੇ ਜਾਂ ਜਿਨ੍ਹਾਂ ਦੇ ਬੈਂਕ ਪ੍ਰੈਸ਼ਰਾਈਜ਼ ਕਰਦਾ ਕਿ ਉਹਨੇ ਬਹੁਤ ਵੱਡਾ ਜਿਵੇਂ ਗੁਨਾਹ ਕਰਤਾ ਹੁੰਦਾ। ਆਮ ਛੋਟੇ ਮਿਡਲ ਕਲਾਸ ਲੋਕਾਂ ਨੂੰ ਫਿਰ ਬੈਂਕ ਵਾਲੇ ਕਿੱਦਾਂ ਟੌਰਚਰ ਕਰਦੇ ਨੇ। ਜਿਹੜੇ ਵੱਡੇ ਵੱਡੇ ਉਦਯੋਗਪਤੀ, ਜਿਹੜੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਤੇ ਪ੍ਰੈਸ਼ਰਾਈਜ਼ ਇਹ ਕਿਉਂ ਨਹੀਂ ਕਰਦੀਆਂ ਬੈਂਕ ਵਾਲੇ? ਜਾਂ ਪੰਜਾਬ ਤੇ ਜੋ ਇੰਨਾ ਕਰਜ਼ਾ ਚੜ੍ਹਿਆ, ਉਹਦਾ ਜ਼ਿੰਮੇਵਾਰ ਕੌਣ? ਉਹ ਉਤਰੂਗਾ ਕਿਹੜੇ ਹਿਸਾਬ ਦੇ ਨਾਲ? ਉਹ ਖਤਮ ਕਿਵੇਂ ਹੋਊਗਾ? ਉਹਦਾ ਖਾਤਮਾ ਕਿਸ ਤਰ੍ਹਾਂ ਹੋਊਗਾ? ਪੰਜਾਬ ਕਰਜ਼ਾ ਮੁਕਤ ਕਦੋਂ ਹੋ ਸਕਦਾ ਹੈ? ਇਸ ਦਾ ਕੋਈ ਜਵਾਬ ਨਹੀਂ। ਤੇ ਆਮ ਮਿਡਲ ਕਲਾਸ ਬੰਦੇ ਨੂੰ ਇੰਨਾ ਪ੍ਰੈਸ਼ਰਾਈਜ਼ ਕਰ ਦਿੰਦੇ ਨੇ ਬੈਂਕ ਵਾਲੇ ਕਿ ਉਹ ਬੰਦਾ ਆਤਮ ਹੱਤਿਆ ਕਰਨ ਤੇ ਮਜਬੂਰ ਹੋ ਜਾਂਦਾ ਹੈ। ਪਿੱਛੇ ਤੁਸੀਂ ਕੁਝ ਵੀਡੀਓ ਵੀ ਦੇਖੀਆਂ ਹੋਣਗੀਆਂ ਪਹਿਲਾਂ, ਜਿੱਥੇ ਪਿੰਡ ਦੇ ਵਿੱਚ ਇੱਕ ਬੈਂਕ ਰਿਕਵਰੀ ਏਜੰਟ ਗਿਆ ਸੀ ਕਿਸ਼ਤ ਲੈਣ, ਤਾਂ ਉੱਥੇ ਉਹਨੇ ਕੁਝ ਸ਼ਬਦ, ਗਲਤ ਸ਼ਬਦਾਵਲੀ ਵਰਤ ਲਈ ਸੀ, ਤਾਂ ਜਿਹਦੇ ਨਾਲ ਫਿਰ ਘਰ ਦੇ ਉਹਦੇ ਮਗਰ ਟੰਬਾ ਲੈ ਕੇ ਪੈ ਗਏ ਸੀ, ਫਿਰ ਉਹ ਭੱਜਿਆ ਵੀ ਹੈ। ਤਾਂ ਇਹ ਜਿਹੜੀਆਂ ਵੱਡੇ ਵੱਡੇ ਬਿਜ਼ਨਸਮੈਨ ਨੇ, ਉਹਨਾਂ ਨੂੰ ਛੇਤੀ ਛੇਤੀ ਬੈਂਕ ਵਾਲੇ ਕੁਝ ਕਿਉਂ ਨਹੀਂ ਕਹਿੰਦੇ? ਕਿਉਂ ਉਹਨਾਂ ਦੇ ਪਹਿਲਾਂ ਹੀ ਮੋਟੇ ਵਕੀਲ ਕੀਤੇ ਹੁੰਦੇ ਨੇ ਤੇ ਉਹਨਾਂ ਨੂੰ ਸਾਰੇ ਰੂਲ ਪਤਾ ਹੁੰਦੇ ਨੇ। ਗੱਲ ਰਹਿ ਜਾਂਦੀ ਮਿਡਲ ਕਲਾਸ ਲੋਕਾਂ ਦੀ, ਅਗਰ ਉਹ ਲੋਨ ਲੈਂਦੇ ਨੇ ਤਾਂ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਨਹੀਂ ਹੁੰਦੀ, ਜਿਹਦੇ ਨਾਲ ਉਹਨਾਂ ਨੂੰ ਜਦੋਂ ਕੋਈ ਕਿਸ਼ਤ ਟੁੱਟਦੀ ਹੈ ਉਹਨਾਂ ਦੀ ਜਾਂ ਉਹਨਾਂ ਤੋਂ ਕੁਛ ਨਹੀਂ ਹੁੰਦਾ, ਤਾਂ ਉਹਨਾਂ ਨੂੰ ਕਿਵੇਂ ਪ੍ਰੈਸ਼ਰਾਈਜ਼ ਕੀਤਾ ਜਾਂਦਾ। ਇਸ ਗੱਲ ਦੇ ਵਿੱਚ ਯਾਰ ਮੈਂ ਕਹਿੰਦਾ ਕਿ ਜਿਹੜੇ ਕਿਸਾਨ ਭਾਈਚਾਰੇ ਨੇ, ਉਹ ਬਹੁਤ ਵਧੀਆ ਨੇ। ਉਹਨਾਂ ਨੂੰ ਪਤਾ ਕਿ ਸਾਡੇ ਕਿਸਾਨ ਇਹ ਵੀਰ ਤੇ ਇੰਨੇ ਰੁਪਏ ਕਰਜ਼ਾ ਸੀ, ਤਾਂ ਅਸੀਂ ਸਰਕਾਰ ਤੋਂ ਮਾਫ ਕਰਾਵਾਂਗੇ। ਤਾਂ ਮਾਫ ਕਰਾ ਵੀ ਲੈਂਦੇ ਨੇ। ਫਿਰ ਸਰਕਾਰ ਉਹਨਾਂ ਨੂੰ ਕਹਿੰਦੀ ਕਿ ਤੁਸੀਂ ਪਹਿਲਾਂ ਲੋਨ ਲੈ ਲੈਂਦੇ ਹੋ, ਫਿਰ ਤੁਸੀਂ ਮਾਫ ਕਰਾਉਣ ਲੱਗ ਜਾਂਦੇ ਹੋ ਜਾਂ ਤੁਸੀਂ ਧਰਨਾ ਦੇਣ ਲੱਗ ਜਾਂਦੇ ਹੋ ਮਾਫ ਕਰਾਉਣ ਦੀ ਖਾਤਰ। ਸਰਕਾਰ ਨੂੰ ਵੀ ਪੁੱਛਣਾ ਚਾਹੀਦਾ ਕਿ ਤੁਸੀਂ ਵੱਡੇ ਵੱਡੇ ਜਿਹੜੇ ਬਿਜ਼ਨਸਮੈਨ ਹੁੰਦੇ ਨੇ, ਉਹਨਾਂ ਦਾ ਕਰਜ਼ਾ ਤੁਸੀਂ ਕਿਉਂ ਮਾਫ ਕਰ ਦਿੰਦੇ ਹੋ? ਹੁਣ ਪਿੱਛੇ ਸੰਨੀ ਦਿਓਲ ਦੀ ਫਿਲਮ ਆਈ ਗਦਰ 2, ਗੁਰਦਾਸਪੁਰ ਦੇ ਵਿੱਚ ਉਹਦੀ ਜੋ ਕੋਠੀ ਸੀ ਉਹ ਸੀਲ ਕਰਨੀ ਸੀ, ਪਰ ਉਹ ਕੀਤੀ ਨਹੀਂ। ਫਿਲਮ ਹਿੱਟ ਹੋ ਗਈ ਤਾਂ ਉਹਦਾ ਜਿੰਨਾ ਕਰਜ਼ਾ ਸੀ ਸਾਰਾ ਮਾਫ ਕਰਕੇ ਕੋਠੀ ਉਹਨਾਂ ਦੇ ਹਵਾਲੇ ਕਰਤੀ। ਇਹ ਹੁੰਦੇ ਆ ਸਰਕਾਰ ਦੇ ਚੋਚਲੇ। ਅਗਰ ਆਮ ਲੋਕ ਕਰਜ਼ਾ ਲੈਂਦੇ ਨੇ ਤਾਂ ਉਹ ਗਲਤ, ਅਗਰ ਵੱਡੇ ਲੈਂਦੇ ਨੇ ਕਰਜ਼ਾ ਬੈਂਕ ਤੋਂ, ਜਿਹੜੇ ਬਿਜ਼ਨਸਮੈਨ ਨੇ ਉਹ ਸਹੀ ਨੇ ਤੇ ਟਾਈਮ ਆਉਣ ਤੇ ਉਹਨਾਂ ਦਾ ਮਾਫ ਵੀ ਕਰਵਾ ਦਿੱਤਾ ਜਾਂਦਾ। ਇਹ ਹੁੰਦੀਆਂ ਸਰਕਾਰ ਦੀਆਂ ਗਲਤ ਪਾਲਿਸੀਆਂ।